ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਅਲਕੜੇ, ਤਿੰਨ ਕੱਟੀਆਂ ਵੀਰੇ, ਤੇ ਇੱਕ ਜਿਹੜੀ ਤੁਸੀਂ ਮੰਗ ਕਰਦੇ ਹੁੰਦੇ ਵਿੱਚ ਬੂਰੀ ਆ, ਤੇ ਦੋ, ਇੱਕ ਹੈਗੀ ਆ ਗ੍ਰੇਡਡ ਤੇ ਇੱਕ ਪਿਓਰ ਮੋਹਰਾ ਨਸਲ ਦੀ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆਜੋ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਬਾਈ, ਪੂਰੇ ਵਧੀਆ।
ਤੇ ਵੀਰੇ ਨੰਬਰ ਬੋਲੀ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਫੋਨ ਨੰਬਰ ਆ ਬਾਈ।
ਹਾਂਜੀ।
ਤਿੰਨ ਕੱਟੀਆਂ ਨੇ ਆਪਣੇ ਕੋਲ, ਇੱਕ ਕਾਲੀ ਆ, ਇੱਕ ਬੂਰੀ ਆ, ਇੱਕ ਥੋੜਾ ਬੱਲੀ ਆ, ਬੱਲ ਪੈਂਦਾ ਥੋੜਾ ਬੱਲ ਚ।
ਅੱਛਾ, ਨੇੜੇ ਤੁਹਾਡੇ ਭਦੌੜ ਆ ਗਿਆ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ ਭਦੌੜ ਆ ਗਿਆ ਵੀਰੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਆ ਗਿਆ। ਹਾਂ, ਤਿੰਨ ਕੱਟੀਆਂ ਬਾਈ ਸੂਈਆਂ।
ਅੱਜ ਆਪਾਂ ਤਿੰਨ ਕੱਟੀਆਂ ਦਿਖਾਉਣੀਆਂ। ਅੱਛਾ, ਕੱਟੀਆਂ ਵੀ ਲਿਆਉਣ ਲੱਗ ਗਏ ਹੁਣ ਤੇ ਲਿਆਇਓ ਕਰੋ।
ਹਾਂ ਬਾਈ, ਆਪਾਂ ਕੱਟੀ ਇਹ ਆਪਾਂ ਚੰਗੀ ਲੈਣੇ ਆਗੇ, ਐ ਨਹੀਂ ਮਾੜੀ ਕੱਟੀ।
ਮੇਰੇ ਕੋਲੇ ਵੀ ਵਾਹਵਾ ਮੰਗ ਆਉਂਦੀ ਆ ਵੀਰੇ, ਕੱਟੀਆਂ ਹੀ ਲਿਆਇਆ ਕਰੋ।
ਠੀਕ ਆ, ਕੋਈ ਗੱਲ ਨੀ।
ਤੇ ਓਕੇ, ਹੁਣ ਆਪਾਂ ਜਿਹੜੀ ਪਹਿਲੇ ਨੰਬਰ ਤੇ ਤੇਰੀ ਕੱਟੀ ਦੇਖੀ ਨੇ, ਕੀ ਡਿਟੇਲ ਹੈ ਇਹਦੀ?
ਇਹਦੀ ਮਾਂ ਥੱਲੇ ਬਾਈ ਅਠਾਰਾਂ ਕਿਲੋ ਵਾਂਗੂ ਦੁੱਧ ਸੀਗਾ।
ਠੀਕ ਆ,
ਇਹਦੀ ਮਾਂ ਭਦੌੜ ਦਿੱਤੀ ਵਾ ਪਿੰਡ ਆਪਣੇ ਫੈਦਾਂ ਦੇ, ਤੇ ਉਹ ਆਪਾਂ ਦਿਖਾ ਵੀ ਦੇਵਾਂਗੇ ਇਹਦੀ ਮਾਂ ਜੇ ਉਹ ਡਿਟੇਲ ਲੈਣੀ ਹੋਵੇ।
ਠੀਕ ਆ, ਠੀਕ ਆ ਜੀ। ਚਾਰੇ ਥਣ ਆ ਵੀਰੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਪੂਰੀ ਕੋਈ ਪੂਰੀ ਝੋਲੀ ਆ ਥੱਲਿਓਂ।
ਚਾਰੇ ਥਣ ਪੂਰੇ ਐ ਗੈਪ ਤੇ ਹੈਗੇ, ਐ ਨਹੀਂ ਥਣ ਪੂਰਾ ਚੰਗਾ ਲੱਗਿਆ ਹੋਇਆ।
ਤੇ ਕਿੰਨੀ ਉਮਰ ਦੀ ਹੋ ਗਈ ਹੋਵੇ?
ਹਾਂ
ਖੀਰੀ ਆ ਮੂੰਹ
ਹਾਂ ਬਾਈ, ਪੂਰੀ ਜਮਾ ਖੀਰੀ ਆ।
ਆ। ਸਿੰਘ ਥੱਲਾ ਮੈਂ ਕਰਾਉਣਾ ਤੁਹਾਨੂੰ ਚੈੱਕ। ਆ ਦੇਖੋ ਜੀ, ਫੇਸ ਕੁਆਲਿਟੀ ਦੇਖੋ, ਤੋਰ ਦੇ ਸਾਰਿਆਂ ਨੂੰ।
ਆਪਾਂ ਤੋਰ ਕੇ ਦਿਖਾ ਦੀ ਗੱਲ ਨਹੀਂ ਕਿ ਦਾ ਮੂੰਹ ਮਾਂ ਦੇਖ,
ਲੈ ਚੱਲੋ ਵੀਰੇ ਕਰਾਂ ਲੰਮੀ ਲੈ ਚੱਲ। ਆ ਦੇਖੋ ਜੀ, ਕੱਟੀ ਪੂਰੀ ਚੰਗੀ ਆ, ਪਾਲ ਲਿਓ। ਤੇ ਫੋਟ ਨਹੀਂ, ਛਾਂਗ ਨਹੀਂ, ਚਾਰੇ ਥਣ ਆ।
ਐ ਨਹੀਂ ਗੱਲ ਹੈਗੀ, ਮੂੰਹ ਮਾਂ ਦੇਖ ਯਾਰ, ਸਿੰਗੀ ਸੁੰਗੀ ਦੇਖ।
ਦੇਖੋ ਫੇਸ ਕੁਆਲਿਟੀ ਦੇਖੋ, ਕਿਆ ਬਾਤ ਆ।
ਹਾਂ ਲੈ,
ਦੇਖੋ ਜੀ, ਤੇ ਪੂਰੀ ਹੋਈ ਚੰਗੀ। ਆ ਦੇਖੋ ਜੀ, ਇਹ ਪਹਿਲੇ ਨੰਬਰ ਵਾਲੀ ਆ। ਤੇ ਡਿਮਾਂਡ ਇਹਨਾਂ ਦੀ
ਦਵਾਣੇ ਦੇ ਫੋਨ ਤੇ ਰੱਖਾਂਗੇ ਬਾਈ, ਜਮਾ ਜਾਇਜ਼ ਹੋਊਗਾ।
ਰੱਖੇਗਾ ਜਾਇਜ਼ ਜਮਾ? ਜੇ ਕਹਿੰਦੇ ਤਿੰਨੇ ਲੈਣੀਆਂ ਹੋਈਆਂ ਤਿੰਨੇ ਦੇ ਦੇਗਾ ਇਕੱਠੀਆਂ, ਤੇ ਕੱਲੀ ਕੱਲੀ ਦੁਬਾਰਾ ਫੇਰ ਦਿਖਾ ਦੇ ਥੱਲੇ ਥਣ ਲੇਵਾ ਜਾ।
ਤੇ ਨਾ ਅੱਜ ਬਾਈ ਆਪਾਂ ਪੂਰੀ ਛੋਟ ਛੋਟ ਖੁੱਲੀ ਕਰ ਦਾਂਗੇ। ਲੈ
ਆਹ ਦੇਖੋ ਵੀਰੋ, ਦੇਖੋ ਥਣ ਦੇਖੋ ਤੁਸੀਂ, ਕਿਆ ਬਾਤ ਆ। ਹੁਣੀ ਐਂ ਲੱਗਦਾ ਵੀ ਦੁੱਧ ਦੇਊਗੀ ਇਹ ਤਾਂ।
ਝੋਲ ਝਾਲ ਵੇਖ ਲੈ। ਹਾਂ ਲੈ,
ਆਹ ਦੇਖੋ ਜੀ, ਓਕੇ ਵੀਰੇ, ਇਹ ਆ ਗਈ ਪਹਿਲੇ ਨੰਬਰ ਵਾਲੀ ਹੈ ਨਾ।
ਹਾਂ ਬਾਈ,
ਹੁਣ ਬੂਰੀ ਜਿਹੜੀ ਦੀ ਲੋਕ ਮੰਗ ਕਰਦੇ ਆ, ਇਹਦੀ ਕੀ ਡਿਟੇਲ ਆ?
ਇਹ ਬੂਰੀ।
ਇਹ ਤਾਂ ਬੱਚਾ ਹੀ ਲੱਗਦਾ ਜਮਾ ਹਜੇ,
ਹਾਂ, ਇਹ ਵੀ ਜਮਾ ਬੱਚਾ ਹੀ ਹੈਗਾ ਬਾਈ। ਤੇ ਥੱਲੇ ਥੱਲੋਂ, ਹਾਂ ਇਹਦੇ ਵੀ ਪੂਰੀ ਥੱਲੇ ਸਾਫ ਆ ਗਈਆਂ ਕੱਟੀਆਂ ਨਾ।
ਫੋਟ ਛਾਂਗ ਇਹਦੇ ਵੀ ਕੋਈ ਨਹੀਂ ਹੈ ਨਾ। ਦੇਖੋ ਝੋਲ ਦੇਖੋ, ਖਿੱਚੀ ਮਾੜਾ ਜਿਹਾ। ਆਹ ਦੇਖੋ ਜੀ, ਸੀਲ ਸੂਲ ਬੜੀ ਆ ਹਨਾ, ਨਿਕਲੂ ਵੀ ਪੂਰੀ ਸੀਲ ਗਾ।
ਹੂੰ, ਐ ਨਹੀਂ ਵੀ ਕੱਟੀਆਂ ਦਾ।
ਹਾਂ, ਤੇ ਇਹਦੀ ਕਿੰਨੇ ਚਿਰ ਦੀ ਉਮਰ ਹੋ ਗਈ ਇਹਦੀ?
ਹਾਂ, ਉਮਰ ਦਾ ਤਾਂ ਯਾਰ ਬਾਈ ਆਪਾਂ ਨੂੰ ਇਹਦਾ ਪਤਾ ਨਹੀਂਗਾ, ਉਹ ਮੂੰਹੋਂ ਖੀਰੀ ਆ।
ਉਹ ਖੀਰੀ ਆ ਮੂੰਹੋਂ। ਮੇਰੇ ਹਿਸਾਬ ਨਾਲ ਜਿਵੇਂ ਮੈਂ ਅੰਦਾਜ਼ਾ ਲਾ ਸਕਦਾ ਸੱਤਾਂ ਅੱਠਾਂ ਕੁ ਮਹੀਨੇ ਦੀ ਕੱਟੀ ਆ ਹਨਾ।
ਹਾਂ, ਇੰਨੇ ਕੁ ਮਹੀਨੇ ਦਾ ਹੋਊ।
ਤੇ ਕੱਢ ਲੈਣ ਬਾਹਰ ਨੂੰ, ਤੋੜ ਕੇ ਦਿਖਾ ਦਈਏ। ਪੂਰੀ ਪਿਓਰ ਬੂਰੀ ਆ ਵੀਰੇ, ਕੋਈ ਐ ਨਹੀਂ ਵੀ ਹੈਗਾ ਕੱਚੀ ਲੋਹੀ ਜੀ ਆ। ਕਰੋ ਚੈੱਕ।
ਪੱਕਾ ਪੱਕਾ ਬੂਰਾ ਦਾ ਬਾਈ, ਪੂਰੀ ਪੱਕੀ।
ਹਾਂ, ਜਮਾਂ ਪੂਰੀ ਪੱਕੀ ਬੂਰੀ ਤੇ ਚੰਗੀ ਤਿਆਰ ਹੋਊਗੀ ਖਾ ਕੇ ਫਿਰ ਕਵ ਕਵਰ ਕਰਦੀ ਆ, ਸੂ ਤੇ ਵੀ ਨਿਸ਼ਾਨ ਹੈਗੇ ਆ।
ਹਾਂ, ਪੂਰੀ ਦੇ ਸਾਰੀਆਂ ਨਿਸ਼ਾਨੀਆਂ ਨੇ ਮੱਥੇ ਮੁੱਥੇ ਦੇ ਉਵੇਂ ਉਹ ਆ ਗਏ ਨਿਸ਼ਾਨ। ਹਾਂ,
ਤੇ ਪੂਰੀ ਸਮਾਈ ਚੋਂ ਨਹੀਂ ਆਈ ਵੀ ਹਨਾ ਵੀਰੇ।
ਬਸ ਥੋੜਾ ਜਿਹਾ ਬਾਈ ਬੱਚਾ ਨਾ ਥੋੜਾ ਜਿਹਾ ਅਗਲਾ ਕਹਿੰਦਾ ਵੀ ਉਹ ਕੱਟੂ ਦੇ ਸਾਈਡ ਤੇ ਬੰਨ ਦੇ।
ਉਹ ਲੈ ਚੱਲ ਮੜੀ ਹੋਰ ਚੱਜ ਨਾਲ ਦਿਖਾ ਦਈਏ। ਆਹ ਦੇਖੋ ਜੀ,
ਜਿਹੜੇ ਬੰਦੇ ਨੂੰ ਕਦਰ ਆ ਉਹ ਤਾਂ ਪਾਲਦੇ ਆ।
ਫੁੱਲ ਕੁਆਲਿਟੀ ਆ ਕੱਟੀ ਦੀ।
ਆਹ ਦੇ ਬਸ ਬਲ ਬੁਲ ਪੂਰਾ ਦਾ।
ਆਹ ਕਰੋ ਚੈੱਕ, ਦੇਖੋ ਜੀ, ਪੂਰੀ ਇੱਕ ਨੰਬਰ ਕੱਟੀ ਆ, ਪੂਰੀ ਚੰਗੀ। ਫੇਸ ਕੁਆਲਿਟੀ ਕਰੋ ਚੈੱਕ। ਆ ਦੇਖੋ ਜੀ, ਡਿਮਾਂਡ ਇਹਦੀ ਵੀ ਫੋਨ ਤੇ ਹੋਊ ਹਨਾ?
ਹਾਂ ਬਾਈ,
ਓਕੇ।
ਹੋਰ ਇਹਦੇ ਨਹੀਂ ਕੱਟਿਆ ਦਾ ਤਾਂ ਬੜੇ ਫੋਨ ਆਉਂਦੇ ਆਪਾਂ ਨੂੰ, ਤੇਰੇ ਚੈਨਲ ਤੇ ਵੀ ਬਹੁਤ ਫੋਨ ਆਏ ਸੀ ਬਾਈ, ਕੋਈ ਕੱਟੀ ਕੁੱਟੀ ਲੈ।
ਆ ਦੇਖੋ ਜੀ, ਠੀਕ ਆ ਵੀਰੇ, ਠੀਕ ਆ। ਤੇ ਐਤਕੀ ਫਿਰ ਇੱਕ ਲੈ ਆਂਦੀਆਂ ਹੈ ਤਿੰਨ।
ਹਾਂ, ਐਤਕੀ ਤਿੰਨੇ ਹੀ ਲਿਆ ਨੇ।
ਆਹ ਤਾਂ ਛੋਟਾ ਬੱਚਾ ਲੱਗਦਾ ਉਦੋਂ ਵੀ, ਇਹਦੇ ਵੀ ਥਣ ਦੇਖੋ ਜੀ।
ਹਾਂ, ਇਹ ਦੂਰ ਛੋਟਾ ਗਾ। ਲੈ ਇਹਦੇ ਵੀ ਥਣ ਚਾਰ ਹੀ ਹੈਗੇ ਬਾਈ।
ਇਹ ਨੀਲੀ ਰਾਵੀ ਚ ਆ ਗਈ ਵੀਰੇ, ਥੋੜੀ ਥੋੜੀ ਪੂਰੀ ਪਿਓਰ ਤਾਂ ਹੈ ਨੀ ਗੀ, ਐਵੇਂ ਕਹਿ ਦਈਏ ਵੀ ਇਹ ਤਾਂ ਪਿਓਰ ਨੀਲੀ ਰਾਵੀ, ਉਹ ਆ ਗਈ ਨੀਲੀ ਰਾਵੀ ਚ।
ਹਾਂ ਹਾਂ, ਆਪਾਂ ਵੀ ਝੂਠ ਨਹੀਂ ਮਾਰਨਾ ਬਾਈ।
ਕਰੋ ਚੈੱਕ, ਅੱਖਾਂ ਤਾਂ ਪੂਰੀਆਂ ਨਿਸ਼ਾਨੀਆਂ ਕਵਰ ਕਰਦੀ, ਅੱਖਾਂ ਚਿੱਟੀਆਂ ਵੀਰੇ। ਆਹ ਦੇਖੋ, ਹਾਂਜੀ ਦੇਖੋ ਫੇਸ ਦੇਖੋ, ਬੱਚਾ ਹੀ ਆ ਛੋਟਾ ਜਿਹਾ ਵੀਰੇ ਇਹ ਤਾਂ।
ਹੂੰ
ਇਹ ਵੀ ਖੀਰ ਕੋਈ ਆ, ਖੀਰੇ ਦਾ ਤਾਂ ਪਤਾ ਹੀ ਆ ਵੀ ਖੀਰੀ ਆ।
ਹੂੰ ਖੀਰੀਆਂ ਨੇ ਬਾਈ ਤਿੰਨੇ ਆਪਾਂ ਕੋਲ।
ਆਹ ਦੇਖੋ ਜੀ, ਤਿੰਨ ਕੱਟੀਆਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਨੰਬਰ ਬੋਲਤਾ, ਪਿੰਡ ਬੋਲਤਾ, ਡਿਮਾਂਡ ਬਾਈ ਜਾਇਜ਼ ਕਰੂ, ਲੈ ਜਾਓ ਪਾਲਣ ਨੂੰ ਜਿਹਨੇ ਲੈ ਕੇ ਜਾਣੀਆਂ। ਤਿੰਨੇ ਇਕੱਠੀਆਂ ਜਮਾ ਜਾਇਜ਼ ਦੇ, ਜਮਾ ਜਾਇਜ਼ ਹੋਊ ਮੁੱਲ ਇਕੱਠੀਆਂ ਦਾ ਤਿੰਨ।
ਜਮਾ ਜਾਇਜ਼ ਬਾਈ, ਪਾਲਣ ਨੂੰ ਹੀ ਦੇਣਾ ਬਾਈ ਆਪਾਂ, ਦੂਜੇ ਬੰਦੇ ਨੂੰ ਤਾਂ ਦੇਣਾ ਨਹੀਂ, ਪਾਲਣ ਨੂੰ।
ਠੀਕ ਆ, ਨੰਬਰ ਬੋਲ ਦੇ ਫਿਰ। ਨਹੀਂ ਨਹੀਂ, ਉਸ ਤਾਂ ਵੀਰੇ ਕੀ ਫਾਇਦਾ, ਤਾਂ ਹੀ ਤਾਂ ਆਪਾਂ ਇਹਨਾਂ ਵੀਡੀਓ ਕਵਰ ਕਰ ਰਹੇ ਹਾਂ।
ਹਾਂ ਹਾਂ, ਬਾਹਠ ਅੱਠ ਅਠਤਾਲੀ ਦਸ ਇਕਤਾਲੀ ਫੋਨ ਨੰਬਰ ਆ ਬਾਈ ਆਪਣਾ, ਪਿੰਡ ਵਾਲੇ।
ਪਿੰਡ ਅਲਕੜੇ। ਕਰ ਲਓ ਵੀਰੇ ਚੈੱਕ ਸਮਾਰ ਕੇ ਫੇਰ। ਤਿੰਨੇ ਕੱਟੀਆਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ, ਇੱਕ ਬੂਰੀ, ਇੱਕ ਨੀਲੀ ਰਾਵੀ ਦੀ ਤੇ ਇੱਕ ਮੋਹਰਾ ਨਸਲ ਦੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਨਾਲ।